ਕਰਮਜੀਤ ਜੀ, SHO ਸ਼ਰੀਫ ਖਾਨ ਜੀ, ਸੰਦੀਪ ਵਿੱਕੀ ਜੀ, ਵਪਾਰ ਮੰਡਲ ਦੇ ਚੇਅਰਮੈਨ, ਤਰਲੋਚਨ ਬਾਂਸਲ ਜੀ, ਸਾਬਕਾ ਮਿਊਨਿਸਪਲ ਪ੍ਰੈਜ਼ੀਡੈਂਟ, ਦੀਪਕ ਬਾਂਸਲ ਜੀ, ਵਪਾਰ ਮੰਡਲ ਦੇ ਪ੍ਰੈਜ਼ੀਡੈਂਟ, ਤੇ ਮੇਰੇ ਸਾਰੇ ਸਾਹਮਣੇ ਬੈਠੇ ਮੇਰੇ ਸ਼ਹਿਰ ਦੇ ਮੌਜੂਦ। ਬੜੀ ਖੁਸ਼ੀ ਹੁੰਦੀ ਹੈ ਅੱਜ ਇੱਥੇ ਜਿਸ ਹਿਸਾਬ ਨਾਲ ਅਸੀਂ ਇਕੱਠੇ ਹੋਏ ਹਾਂ। ਦੇਖੋ, ਜਦੋਂ ਵੀ ਅਸੀਂ ਕਿਸੇ ਅਫਸਰ ਨੂੰ ਜਾਂ ਕਿਸੇ ਨੂੰ ਬੁਲਾਉਂਦੇ ਹਾਂ, ਆਪਦੇ ਦੁੱਖ ਦੇ ਟਾਈਮ ਬੁਲਾਉਂਦੇ ਹਾਂ। ਦੁੱਖ ਦੇ ਜਦੋਂ ਸਾਡਾ ਦੁੱਖ ਨਿਕਲ ਜਾਂਦਾ, ਅਸੀਂ ਭੁੱਲ ਜਾਂਦੇ ਹਾਂ ਇਹਨਾਂ ਨੂੰ, ਅਸੀਂ ਇਹਨਾਂ ਨੂੰ ਯਾਦ ਵੀ ਨਹੀਂ ਕਰਦੇ। ਮੇਰੇ ਯਾਦ ਹੈ ਜਦੋਂ ਐਸਪੀਡੀ ਸਾਹਿਬ ਨੇ ਇੱਕ ਜੈ ਸ਼੍ਰੀ ਰਾਮ ਦਾ ਨਾਅਰਾ ਦਿੱਤਾ ਸੀਗਾ, ਜਦੋਂ ਆਏ ਸੀ ਇੱਥੇ, ਅਸੀਂ ਉਹਨਾਂ ਨੂੰ ਆਪਦੀਆਂ ਤਰ੍ਹਾਂ ਤਰ੍ਹਾਂ ਦੀਆਂ ਮੁਸ਼ਕਲਾਂ ਦੱਸੀਆਂ, ਪਰ ਇਹਨਾਂ ਨੇ ਸਾਡੇ ਤੋਂ 24 ਘੰਟੇ ਮੰਗੇ। ਮੈਂ ਕਿਹਾ ਜਦੋਂ ਜੈ ਸ਼੍ਰੀ ਰਾਮ ਦਾ ਨਾਅਰਾ ਲਾ ਕੇ 24 ਘੰਟੇ ਮੰਗਦੇ ਨੇ, ਇਹਦਾ ਮਤਲਬ ਇਹਨਾਂ ਦਾ ਕੁਝ ਵੀ ਦਮ ਹੈ ਗੱਲ ਦੇ ਵਿੱਚ, ਜੋ ਕਿ ਇਹਨਾਂ ਨੇ ਸਾਰਿਆਂ ਨੂੰ ਆਪ ਨੂੰ ਪਤਾ ਹੀ ਹੈ, ਉਹ ਇਹਨਾਂ ਨੇ ਕਰਕੇ ਵੀ ਦਿਖਾਇਆ ਹੈ। 24 ਘੰਟੇ ਕਿਹੜੇ, 8 ਘੰਟੇ ਦੇ ਵਿੱਚ ਹੀ ਸਾਰਾ ਕੁਝ ਟ੍ਰੇਸ ਕਰ ਲਿਆ ਸੀ ਇਹਨਾਂ ਨੇ। ਜਦੋਂ ਇੰਨਾ ਸਾਡਾ ਕਮਿਟਮੈਂਟ ਇਹਨਾਂ ਨੇ ਪੂਰੀ ਕੀਤੀ ਹੈ, ਸਾਡਾ ਵੀ ਫਰਜ਼ ਬਣ ਜਾਂਦਾ ਹੈ ਵੀ ਅਸੀਂ ਜੋ ਇਹਨਾਂ ਨੇ ਕਮਿਟਮੈਂਟ ਕੀਤੀ, ਇਹਨਾਂ ਨੇ ਪੂਰੀ ਕੀਤੀ, ਤੇ ਅਸੀਂ ਇਹਨਾਂ ਨੂੰ ਦੁਬਾਰਾ ਬੁਲਾ ਕੇ ਇਹਨਾਂ ਦਾ ਜੀ ਆਇਆਂ ਧੰਨਵਾਦ ਕਰੀਏ। ਜਨਾਬ, ਅਸੀਂ ਸਾਰੇ ਅੱਜ ਤੁਹਾਡੇ ਰਿਣੀ ਹੈ। ਤੁਸੀਂ ਮੰਡੀ ਨੂੰ ਦੁਬਾਰਾ ਹੱਸਦੇ ਵਸਦੇ ਆਪਦਾ ਬਿਜ਼ਨਸ ਕਰਨ ਲਈ ਮੌਕਾ ਦਿੱਤਾ ਇਹਨਾਂ ਨੂੰ। ਨਹੀਂ ਸਾਰੇ ਡਰੇ ਹੋਏ ਸੀ, ਸਹਿਮੇ ਹੋਏ ਸੀਗੇ। ਡੀਐਸਪੀ ਸਾਹਿਬ ਬੇਸ਼ੱਕ ਨਵੇਂ ਆਏ ਸੀ, ਇਹਨਾਂ ਨੇ ਬੜੀਆਂ ਐਫਰਟਸ ਕੀਤੀਆਂ। ਐਸਐਚਓ ਸਾਹਿਬ, ਖਾਨ ਸਾਹਿਬ ਹੈ ਨਹੀਂ, ਸ਼ਾਇਦ ਵਿੱਚ ਬੈਠੇ ਨਹੀਂ ਹੈਗੇ। ਹਾਂਜੀ, ਸਿਟੀ ਇੰਚਾਰਜ, ਬੜੀ ਇਹਨਾਂ ਦੀ ਮਿਹਨਤ ਸਦਕਾ ਸਾਰਾ ਆਪਾਂ ਤੁਸੀਂ ਫੋਰਸਾਂ ਨੇ, ਸਾਰਿਆਂ ਜ਼ਿਲ੍ਹੇ ਦੀ ਫੋਰਸ ਨੇ ਲੱਗ ਕੇ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਤੇ ਸਾਰਾ ਕੁਝ ਮਨਵਾ ਵੀ ਲਿਆ। ਸਾਨੂੰ ਤਾਂ ਇਹਨਾਂ ਨੇ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੇ ਪੰਜ ਚਾਰ ਜਣੇ, ਮੈਂ, ਦੀਪ ਜੀ ਸੀ ਤੇ ਆਪਣੇ ਪ੍ਰਵੀਨ ਜੀ ਸੀ, ਮੈਂ ਸੀ ਤੇ ਬ੍ਰਦਰ ਸੀ, ਬੁਲਾ ਕੇ ਸਾਨੂੰ ਉਸੇ ਟਾਈਮ ਦੱਸਤਾ ਸੀਗਾ 8 ਘੰਟਿਆਂ ਬਾਅਦ ਹੀ ਵੀ ਆਹ ਦੇਖੋ, ਆਹ ਮੋਬਾਈਲ ਉਹੀ ਹੈ। ਸਾਨੂੰ ਯਕੀਨ ਨਹੀਂ ਆਉਂਦਾ ਸੀ, ਸਾਨੂੰ ਸ਼ਾਇਦ ਹੋ ਸਕਦਾ ਵੀ ਇਹ ਗਲਤ ਬੰਦੇ ਫੜ ਕੇ ਵੀ ਵੈਸੇ ਹੀ ਨਾ ਦਿਖਾ ਦੇਣ, ਪਰ ਜਦੋਂ ਮੋਬਾਈਲ ਦਿਖਾਇਆ, ਸਾਰਾ ਕੁਝ ਇਹਨਾਂ ਨੇ ਦੱਸਿਆ, ਵਾਕਈ ਯਕੀਨ ਹੋ ਗਿਆ ਵੀ ਹਾਂ ਠੀਕ ਹੈ, ਵੀ ਇਹਨਾਂ ਨੇ ਅਰੈਸਟ ਕਰ ਲਿਆ ਬੰਦੇ। ਸੋ ਅਸੀਂ ਸਾਰੇ ਇਹਨਾਂ ਦੇ ਬਹੁਤ ਧੰਨਵਾਦ ਕਰਦੇ ਹਾਂ, ਇਹਨਾਂ ਨੂੰ ਜੀ ਆਇਆਂ ਵੀ ਕਹਿੰਦੇ ਆ। ਤੇ ਬਾਕੀ ਸਾਰੇ ਜਿੰਨੇ ਹੋਰ ਬੈਠੇ ਨੇ ਇੱਥੇ, ਜਿਵੇਂ ਦੀਪਕ ਜੀ ਦਾ ਪ੍ਰੋਗਰਾਮ ਦੇਣਗੇ ਇਹ ਅੱਗੇ ਫਰਦਰ, ਤੇ ਉਸ ਹਿਸਾਬ ਨਾਲ ਆਪਾਂ ਫਿਰ ਸਨਮਾਨ ਸਮਾਰੋਹ ਸ਼ੁਰੂ ਕਰਾਂਗੇ।
ਮੈਂ ਸਾਰੇ ਜਿੰਨੇ ਸ਼ਹਿਰ ਨਿਵਾਸੀ ਬੈਠੇ ਨੇ, ਇਹਨਾਂ ਨੂੰ ਬੇਨਤੀ ਕਰਦਾ, ਜੇ ਕਿਸੇ ਨੇ ਕੋਈ ਆਪਦੇ ਵਿਚਾਰ ਜਾਂ ਦੋ ਲਫ਼ਜ਼ ਆਪਦੇ ਧੰਨਵਾਦ ਮਤੇ ਦੇ ਵਿੱਚ, ਰਮੇਸ਼ ਜੀ ਬੋਲਣਾ ਚਾਹੁੰਦੇ? ਜੇ ਬੋਲਣਾ ਚਾਹੁੰਦੇ ਨੇ 2 ਮਿੰਟ ਤਾਂ ਉਹ ਬੋਲ ਸਕਦਾ ਹੈ, ਸਮਾਂ ਹੈਗਾ। ਦੱਸੋ ਵੀਰ ਜੀ, ਕੱਲ ਨੂੰ ਇਹ ਨਾ ਕਹਿਣ ਵੀ ਸਾਨੂੰ ਸਮਾਂ ਨਹੀਂ ਦਿੱਤਾ ਕਿਸੇ ਨੇ।
ਅਸੀਂ ਤਾਂ ਇਹੀ ਕਹਿੰਦੇ ਵੀ ਜਿਵੇਂ ਹੁਣ 2-4 ਦਿਨ ਦਾ ਕੰਮ ਚੱਲੀ ਜਾਂਦਾ ਪੁਲਿਸ ਦਾ, ਉਵੇਂ ਹੀ ਚੱਲਣਾ ਚਾਹੀਦਾ। ਜਿਵੇਂ ਅੱਜ ਸਵੇਰੇ ਵਾਪਰਿਆ ਹਾਦਸਾ, ਮੈਂ ਕਹਿੰਦਾ ਕਰਮਜੀਤ ਜੀ ਐਂ ਭੱਜੇ ਜਿਵੇਂ ਪਤਾ ਨਹੀਂ ਕੀ ਹੋ ਗਿਆ।
ਆ ਜਾਓ। ਪਹਿਲਾਂ ਭੱਜੀ ਆਇਆ ਕਿ ਫਿਰ ਉਦੋਂ ਬਾਅਦ ਨਾ ਮੁਸ਼ਕਲਾਂ ਹੁੰਦਾ।
ਅੱਜ ਸਵੇਰੇ ਜਿਹੜਾ ਮਤਲਬ ਉਹ ਮਰਡਰ ਹੋਇਆ, ਸਾਨੂੰ ਤਾਂ ਪਤਾ ਨਹੀਂ, ਸਾਨੂੰ ਤਾਂ ਇਹ ਸੀ ਵੀ ਸ਼ਾਇਦ ਕੋਈ ਮੋਬਾਈਲ ਖੋਇਆ ਗਿਆ, ਪਰ ਕਾਬਲੇ ਤਾਰੀਫ ਸੀ ਕਰਮਜੀਤ ਸਿੰਘ ਜੀ, ਡਿੱਗਦੇ ਡਿੱਗਦੇ ਬਚੇ, ਗੱਡੀ ਨੂੰ ਐਂ ਲੈ ਕੇ ਭੱਜੇ, ਫਾਟਕ ਕੋਲੋਂ ਬੰਦਾ ਅਰੈਸਟ ਕੀਤਾ। ਵੀ ਇਸੇ ਤਰ੍ਹਾਂ ਹੀ ਚੱਲਦਾ ਰਹੂ ਤਾਂ ਸ਼ਹਿਰ ਚ ਅਮਨ ਚੈਨ ਰਹੂ।
ਦੇਖੋ ਵੀਰ ਜੀ, ਜਿਹੜੇ ਇੱਕਾ ਦੁੱਕਾ ਘਟਨਾਵਾਂ ਨੇ, ਬਾਕੀ ਇਹਨਾਂ ਦਾ ਵੀ ਧਿਆਨ ਹੈ, ਆਪਾਂ ਵੀ ਜ਼ੋਰ ਲਾ ਰਹੇ ਹਾਂ, ਆਪਾਂ ਵੀ ਥੋੜਾ ਜਿਹਾ ਧਿਆਨ ਰੱਖੀਏ। ਜੇ ਕੋਈ ਆਪਾਂ ਨੂੰ ਲੱਗਦਾ ਵੀ ਗਲਤ ਅਨਸਰ ਹੈਗਾ, ਆਪਾਂ ਫਟਾਫਟ ਇਹਨਾਂ ਨੂੰ ਦੱਸੀਏ ਤਾਂ ਕਿ ਇਹ ਜਾ ਕੇ ਉਹਨਾਂ ਨੂੰ ਕਾਬੂ ਕਰ। ਦੇਖੋ, ਕਿਸੇ ਦੇ ਮੂੰਹ ਤੇ ਨਹੀਂ ਲਿਖਿਆ ਹੁੰਦਾ ਵੀ ਇਹ ਗਲਤ ਬੰਦਾ ਹੈ। ਆਪਾਂ ਨੂੰ ਦੱਸੇ ਤੋਂ ਹੀ ਪਤਾ ਲੱਗਣਾ, ਆਪਾਂ ਨੂੰ ਕੁਰਬਾਨੀਆਂ ਵੀ ਕਰਨੀਆਂ ਪੈਣੀਆਂ, ਤਾਂ ਜਾ ਕੇ ਇਹਨਾਂ ਨੂੰ ਪਤਾ ਲੱਗੂਗਾ। ਹੁਣ ਉਸ ਰਾਤ ਨੂੰ ਜਦੋਂ ਮੇਰੇ ਮੁਹੱਲੇ ਦੇ ਵਿੱਚ ਇਹ ਆ ਰਮੇਸ਼, ਆਪਣੇ ਮੁਹੱਲੇ ਦੇ ਵਿੱਚ ਇਹ ਗੱਲ ਹੋਈ ਹੈ। ਦੇਖੋ, ਚੋਰੀਆਂ ਤਾਂ ਪਹਿਲਾਂ ਵੀ ਹੋਈ ਜਾਂਦੀਆਂ ਸੀ, ਡਾਕੇ ਤਾਂ ਪਹਿਲਾਂ ਵੀ ਹੋਈ ਜਾਂਦੇ ਸੀਗੇ, ਲੁੱਟ ਖੋਹ ਦੀਆਂ ਘਟਨਾਵਾਂ, ਪਰ ਕਿਸੇ ਨੇ ਕੋਈ ਐਫਰਟਸ ਨਹੀਂ ਕੀਤੀ। ਜੇ ਉਸ ਇਲਾਕੇ ਦੇ ਵਿੱਚ ਹੋਈ, ਤੁਸੀਂ ਤਾਂ ਖੈਰ ਆਏ ਨਹੀਂ ਸੀ ਉਸ ਟਾਈਮ, ਮੈਂ ਤੇ ਸ਼ਾਮ ਭਾਈ ਸਾਹਿਬ ਸੀਗੇ ਜਦੋਂ ਇਹ ਵਾਰਦਾਤ ਹੋਈ ਹੈ। ਸਭ ਤੋਂ ਪਹਿਲਾਂ ਜਾ ਕੇ ਅਸੀਂ ਉਹਦਾ ਟ੍ਰੀਟਮੈਂਟ ਸ਼ੁਰੂ ਕਰਾਇਆ, ਕੋਈ ਬਾਹਰ ਨਹੀਂ ਨਿਕਲਿਆ ਸੀ ਡਰਦਾ ਮਾਰਾ। ਫਿਰ ਸਾਰੇ ਬਾਹਰ ਨਿਕਲੇ, ਫਿਰ ਪੁਲਿਸ ਆਈ, ਫਿਰ ਉਸ ਤੋਂ ਬਾਅਦ ਜਾ ਕੇ ਆਪਣੇ ਸਿਟੀ ਵਾਲੇ ਆਏ, ਸਦਰ ਵਾਲੇ ਆਏ, ਫਿਰ ਉਸ ਤੋਂ ਬਾਅਦ ਜਾ ਕੇ ਸਾਰਾ ਕੁਛ ਇਹ ਹੋਇਆ।
ਜੀ ਗਰਗ ਸਾਹਿਬ, ਪਹਿਲਾਂ ਲੋਕ ਤਿੰਨ ਚਾਰ ਤਾਂ ਦੇਖਦੇ ਨੇ।
ਹਾਂ, ਹਰ ਇੱਕ ਦੇ ਵਿੱਚ ਡਰ ਹੁੰਦਾ ਹੈ ਵੀ ਸ਼ਾਇਦ ਪਤਾ ਨਹੀਂ ਇਹਨਾਂ ਕੋਲੇ ਹਥਿਆਰ ਹੋਵੇ, ਕੋਈ ਹਥਿਆਰ ਹੋ ਸਕਦਾ ਉਹਨਾਂ ਕੋਲੇ। ਹਥਿਆਰ ਵਾਲਾ ਇੱਕਦਮ ਜਦੋਂ ਘਰੋਂ ਬਾਹਰ ਨਿਕਲੇ ਵੀ ਮਾਰੇ ਸੱਚ। ਹਾਂ।
ਮੈਂ ਰਾਤ ਸੈਰ ਕਰਨੀ ਸ਼ੁਰੂ ਕੀਤੀ ਹੈ, ਮੋਬਾਈਲ ਮੈਂ ਇੱਕ ਦਿਨ ਘਰੇ ਰੱਖ ਕੇ ਆਇਆ ਤੇ ਰਾਤ ਮੈਂ ਮੋਬਾਈਲ ਵੀ ਲੈ ਕੇ ਆਇਆ।
ਇਸੇ ਕਰਕੇ ਤਾਂ ਜੀ ਆਪਾਂ ਰਾਤ ਨਿਕਲਣ ਲੱਗਿਆ ਵੀ ਇਹਨਾਂ ਨੂੰ ਬੁਲਾਇਆ ਹੈ, ਵੀ ਇਹ ਦੱਸਣਗੇ ਵੀ ਇਹ ਦੇਖੋ, ਆਪਾਂ ਧੰਨਵਾਦ ਕਰਨ ਵਾਸਤੇ ਇਸੇ ਕਰਕੇ ਹੀ ਬੁਲਾਇਆ ਇਹਨਾਂ ਨੂੰ।
ਕਿਉਂਕਿ ਮੈਨੂੰ 37 ਸਾਲ ਹੋ ਗਏ ਜੀ ਸੈਰ ਕਰਦੇ ਨੂੰ, ਮੈਂ ਕਦੇ ਰਾਤ ਦੀ ਰੋਟੀ ਖਾਣ ਤੋਂ ਬਾਅਦ ਅੱਜ ਤੱਕ ਸੈਰ ਨਹੀਂ ਆਈ ਨਹੀਂ, ਮੈਨੂੰ ਨੀਂਦ ਨਹੀਂ ਆਉਂਦੀ। ਮੈਂ 3 ਦਿਨ ਘਰੇ।
ਨਹੀਂ, ਹੁਣ ਤੁਸੀਂ ਆਰਾਮ ਨਾਲ ਕਰੋ ਸੈਰ। ਜਿਹੜਾ ਗੈਂਗ ਸੀ, ਇਹਨਾਂ ਨੇ ਆਪੇ ਦੱਸਣਗੇ, ਮੈਂ ਨਹੀਂ ਦੱਸਾਂਗਾ, ਇਹ ਆਪਣੇ ਆਪ ਦੱਸਣਗੇ ਸਾਰਾ, ਆਪਦੇ ਮੂੰਹ ਦੱਸਣਗੇ ਸਾਰੀ ਗੱਲ। ਅਸੀਂ ਫਿਰ ਉਸ ਟਾਈਮ ਬੈਠ ਕੇ, ਮੈਂ ਤੁਹਾਨੂੰ ਗੱਲ ਦੱਸ ਰਿਹਾ ਸੀ, ਅਗਰਵਾਲ ਸਭਾ ਦੇ ਮੈਂ ਬਿੱਟੂ ਜੀ ਨਾਲ, ਬਿੱਟੂ ਭੈਣੀ ਜੀ ਸਾਡੇ ਜਨਰਲ ਸੈਕਟਰੀ ਨੇ ਅਗਰਵਾਲ ਸਭਾ ਦੇ, ਪ੍ਰਵੀਨ ਜੀ, ਸ਼ਾਮ ਜੀ, ਸਾਰਿਆਂ ਨੇ ਅਸੀਂ ਗੱਲ ਕੀਤੀ ਵੀ ਕੀ ਕੀਤਾ ਜਾਵੇ। ਫਿਰ ਉਸ ਤੋਂ ਬਾਅਦ ਮੈਂ ਵਿੱਕੀ ਜੀ ਨੂੰ ਬੁਲਾਇਆ, ਵਪਾਰ ਮੰਡਲ ਵਾਲਿਆਂ ਨੂੰ, ਦੀਪਕ ਜੀ ਨੂੰ ਬੁਲਾਇਆ, ਭਾਈ ਯਾਰ ਆਪਾਂ ਬੰਦ ਦੀ ਕਾਲ ਦਈਏ ਆਪਾਂ ਘੰਟਾ 2 ਘੰਟੇ ਦੀ। ਇਹ ਤਾਂ ਰੋਜ਼ ਮੈਂ ਕਿਹਾ ਕੰਮ ਵਧੀ ਜਾਂਦਾ, ਜੇਕਰ ਆਪਾਂ ਥੋੜਾ ਬਹੁਤ ਹਿੱਲਾਂਗੇ। ਅਸੀਂ ਕੀ ਕਰਦੇ ਆ? ਉਹ ਯਾਰ ਨਹੀਂ, ਬਿਨਾਂ ਫਲਾਣਾ ਅਫਸਰ ਨਾਰਾਜ਼ ਹੋ, ਬਿਨਾਂ ਫਲਾਣਾ ਨਹੀਂ, ਅਫਸਰ ਕਦੇ ਨਾਰਾਜ਼ ਨਹੀਂ ਹੁੰਦੇ ਜਦੋਂ ਅਸੀਂ ਦੁੱਖ ਦੱਸਾਂਗੇ। ਅਸੀਂ ਕਿਸੇ ਦੇ ਖਿਲਾਫ ਥੋੜੀ ਹੈ, ਨਿੱਜੀ ਤੌਰ ਤੇ ਖਿਲਾਫ ਥੋੜੀ ਹੈ। ਜੇ ਅਸੀਂ 2 ਘੰਟੇ ਦਾ ਪ੍ਰੋਟੈਸਟ ਕੀਤਾ, ਸਾਰੇ ਜ਼ਿਲ੍ਹੇ ਦੀ, ਸਾਰੇ ਇਲਾਕੇ ਦੇ ਲੋਕ ਵੀ ਤੇ ਜ਼ਿਲ੍ਹੇ ਦੀ ਪੁਲਿਸ ਪ੍ਰਸ਼ਾਸਨ ਵੀ ਹਿੱਲ ਗਿਆ। ਇਹਨਾਂ ਨੇ ਆਪਾਂ ਨੂੰ 24 ਘੰਟੇ ਦਿੱਤੇ, ਪਰ 8 ਘੰਟੇ ਦੇ ਵਿੱਚ ਸਾਰਾ ਕੁਝ ਟ੍ਰੇਸ ਕਰਤਾ। ਕਿੰਨੀ ਵਧੀਆ ਗੱਲ ਕੀਤੀ ਦੇਖੋ। ਕੱਲ ਅਸੀਂ ਬਰਨਾਲੇ ਗਏ ਸੀ ਪ੍ਰੈਸ, ਉੱਥੇ ਸਾਰੇ ਇਹੀ ਗੱਲਾਂ ਕਰਦੇ ਸੀ ਵੀ ਅੱਜ ਤੱਕ ਕਿਸੇ ਨੇ ਇਸ ਤਰ੍ਹਾਂ ਉਹ ਨਹੀਂ ਕੀਤਾ ਸੀ। ਜੇ ਤਪੇ ਵਾਲੇ ਨੇ ਥੋੜੀ ਬਹੁਤ ਐਫਰਟਸ ਕੀਤੀ ਤਾਂ ਜਾ ਕੇ ਸਾਰਾ ਇਹਨਾਂ ਨੇ 8 ਘੰਟਿਆਂ ਦੇ ਵਿੱਚ ਹੀ ਇਹ ਟ੍ਰੇਸ ਕਰ ਲਿਆ। ਇੱਕ ਬਲਾਈਂਡ ਸੀਗਾ, ਜਿੰਨਾ ਵੀ ਸੀਗਾ, ਇਹ ਚੋਰੀਆਂ ਹੋਈ ਜਾਂਦੀਆਂ ਸੀ, ਡਾਕੇ ਹੋਈ ਜਾਂਦੇ ਸੀਗੇ, ਕਿਸੇ ਨੂੰ ਪਤਾ ਥੋੜੀ ਸੀ। ਸਾਰਾ ਇਹਨਾਂ ਨੇ ਸਿਸਟਮ ਅਰੇਂਜ ਕਰਕੇ ਜਿਵੇਂ ਵੀ ਕੀਤਾ। ਕੀ ਕੋਈ ਬੋਲਣਾ ਚਾਹੁੰਦਾ ਦੱਸੋ? ਮੈਂ ਤਰਲੋਚਨ ਬਾਂਸਲ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੇ ਵਿਚਾਰ ਸਾਂਝੇ ਕਰਨ।
ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਐਸਪੀਡੀ ਸ਼੍ਰੀ ਅਸ਼ੋਕ ਸ਼ਰਮਾ ਜੀ, ਜਿਨ੍ਹਾਂ ਨੂੰ ਪੂਰੇ ਜ਼ਿਲ੍ਹੇ ਦੇ ਵਿੱਚ ਇੱਕ ਸੱਚੇ ਸੁੱਚੇ ਤੇ ਇਮਾਨਦਾਰ ਅਫਸਰ ਵਜੋਂ ਜਾਣਿਆ ਜਾਂਦਾ ਹੈ, ਉਹ ਅੱਜ ਆਪਣੇ ਵਿੱਚ ਮੌਜੂਦ ਨੇ। ਸਾਡੇ ਤਪਾ ਦੇ ਡੀਐਸਪੀ ਸਾਹਿਬ, ਸਿਟੀ ਇੰਚਾਰਜ ਸਾਹਿਬ, ਮੌਜੂਦਾ ਕੌਂਸਲਰ ਸਾਹਿਬ, ਸਾਬਕਾ ਕੌਂਸਲਰ ਸਾਹਿਬ, ਸਾਡੀਆਂ ਸਾਰੀਆਂ ਵਪਾਰ ਮੰਡਲ ਦੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚਰਨਾਂ ਦੇ ਵਿੱਚ ਨਮਸਕਾਰ ਕਰਦਾ ਅਤੇ ਅਫਸਰਾਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਆਖਦਾ। ਅਸੀਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਕਿਉਂ? ਆਪਣੀ ਮੰਡੀ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਘਟਨਾਵਾਂ ਵਾਪਰ ਰਹੀਆਂ ਸੀ, ਅੱਜ ਕੁਛ, ਕੱਲ ਕੁਛ। ਜਦੋਂ ਹੱਦ ਕ੍ਰਾਸ ਹੋ ਗਈ ਤਾਂ ਲੋਕਾਂ ਦੇ ਵਿੱਚ ਇੱਕ ਰੋਹ ਪੈਦਾ ਹੋਇਆ। ਉਹ ਰੋਹ ਦੇ ਕਾਰਨ ਤਪਾ ਮੰਡੀ ਆਪ ਮੁਹਾਰੇ ਐਸੋਸੀਏਸ਼ਨਾਂ ਦੇ ਵਪਾਰ ਮੰਡਲ ਦੇ ਸੱਦੇ ਤੇ ਬੰਦ ਹੋਈ, ਕਿਉਂਕਿ ਲੋਕਾਂ ਨੂੰ, ਜਿਵੇਂ ਸਾਡੇ ਵੱਡੇ ਵੀਰ ਜੀ ਨੇ ਦੱਸਿਆ ਕਿ ਮੈਂ 37 ਸਾਲ ਤੋਂ ਸੈਰ ਨਹੀਂ ਸੀ ਕਦੇ ਬੰਦ ਕੀਤੀ, ਹੁਣ ਡਰਦੇ ਮਾਰੇ ਮੈਂ 4-5 ਦਿਨ ਸੈਰ ਨਹੀਂ ਕੀਤੀ। ਸ਼ਰਮਾ ਜੀ, ਐਸਪੀ ਸਾਹਿਬ, ਤੁਹਾਡਾ ਕੋਟਨ ਕੋਟ ਧੰਨਵਾਦ, ਕਿਉਂਕਿ ਸਾਡੇ ਵੱਡੇ ਭਰਾ ਨੇ ਦੱਸਿਆ ਵੀ ਮੈਂ ਰਾਤ ਫੇਰ ਸੈਰ ਕਰਨੀ ਸ਼ੁਰੂ ਕੀਤੀ। ਕਿਉਂਕਿ ਜਦੋਂ ਮਾੜੇ ਅਨਸਰਾਂ ਨੂੰ ਨੱਥ ਪਾਈ ਜਾਂਦੀ ਹੈ, ਇੱਕ ਚੰਗੇ ਅਫਸਰ ਜਦੋਂ ਪੂਰੀ ਬਰੀਕੀ ਨਾਲ ਕੰਮ ਕਰਦੇ ਹੈ, ਕਿਉਂਕਿ ਮੈਨੂੰ ਤਾਂ ਪਤਾ ਹੀ ਸੀ ਕਿ ਜਦੋਂ ਹੁਣ ਤੁਸੀਂ ਤਪੇ ਦੇ ਵਿੱਚ ਆ ਗਏ ਇਹ ਕੰਮ ਹੋਣਾ ਹੀ ਹੋਣਾ, ਇਹ ਚੋਰਾਂ ਦੀ ਪੈੜ ਨੱਪੀ ਹੀ ਜਾਣੀ ਹੈ, ਕਿਉਂਕਿ ਜਿਹੜੇ ਇਮਾਨਦਾਰ ਅਫਸਰ ਨੇ, ਜਿਹੜੇ ਅਫਸਰ ਮਿਹਨਤ ਕਰਦੇ ਨੇ, ਉਹ ਕਦੇ ਪਿੱਛੇ ਨਹੀਂ ਹਟਦੇ, ਉਹ ਮਾੜੇ ਅਨਸਰਾਂ ਨੂੰ ਨੱਥ ਪਾਉਂਦੇ ਹੀ ਪਾਉਂਦੇ ਨੇ। ਸੋ ਜਿਹੜਾ ਇਹ ਸਾਰਾ, ਇੱਕ ਹੋਰ ਖੁਸ਼ੀ ਦੀ ਗੱਲ ਇਹ ਆ ਵੀ ਜਿੱਥੇ ਉਹ ਡਕੈਤ ਕਹਿ ਲਓ, ਝਪਟਮਾਰ ਕਹਿ ਲਓ, ਉਹ ਬੰਦੇ ਫੜੇ ਗਏ। ਉਹਦੇ ਫੜਨ ਨਾਲ ਮੈਨੂੰ ਐਂ ਲੱਗਦੀ ਹੈ, ਆਫ the record ਗੱਲ ਕਰਦਾ, ਵੀ ਹੋਰ ਵੀ 20 ਕੇਸ ਸੋਲਵ ਹੋ ਗਏ, ਹੋਰ ਵੀ 20 ਕੇਸ ਸੋਲਵ ਹੋ ਗਏ। ਰਹੀ ਗੱਲ ਜੋ ਭਰੀ ਪੰਚਾਇਤ ਦੇ ਵਿੱਚ ਜਿੱਦੇ ਉਹਦੇ 5-700 ਬੰਦੇ ਦਾ ਇਕੱਠ ਸੀ ਧਰਮਸ਼ਾਲਾ ਦੇ ਵਿੱਚ, ਐਸਪੀ ਸਾਹਿਬ ਨੇ ਵਾਅਦਾ ਕੀਤਾ ਸੀ ਵੀ ਉਹਨਾਂ ਦੀ ਤੌਬਾ ਕਰਾ ਦਿਆਂਗੇ, ਮੁੜ ਕੇ ਉਹ ਕ੍ਰਾਈਮ ਨਹੀਂ ਕਰਨਗੇ। ਸ਼ਾਇਦ ਤੁਹਾਨੂੰ ਨਾ ਪਤਾ ਹੋਊ ਕਿ ਪਤਾ ਹੈ, ਸ਼ਾਇਦ ਚੰਦ ਬੰਦਿਆਂ ਨੂੰ ਪਤਾ ਹੋਵੇ, ਉਹਨਾਂ ਦੀ ਇੰਨੀ ਕੁ ਵਧੀਆ ਮੁਰੰਮਤ ਹੋਈ ਹੈ। ਇੱਕ ਤਾਂ ਮੇਰਾ ਖਿਆਲ ਹੈ ਸ਼ਾਇਦ ਡੀਐਮਸੀ ਹੋਊਗਾ, ਇੱਕ ਤਾਂ ਇੱਥੇ ਕੋਈ ਆਪਦੇ ਪੈਰਾਂ ਤੇ ਤੁਰਨ ਜੋਗੇ ਨਹੀਂ। ਮੈਂ ਕਹਿੰਦਾ ਜਿੰਨੀ ਦੇਰ ਮਾੜੇ ਅਨਸਰਾਂ ਦੇ ਛਿੱਤਰ ਨਹੀਂ ਨਾ ਫਿਰਦੇ, ਉਨੀ ਦੇਰ ਕ੍ਰਾਈਮ ਦੇ ਵਿੱਚ ਘਾਟਾ ਨਹੀਂ ਹੁੰਦਾ, ਕ੍ਰਾਈਮ ਬੰਦ ਨਹੀਂ ਹੁੰਦਾ। ਸੋ ਸਾਰੇ ਤੁਹਾਡੀ ਬਹੁਤ ਵਧੀਆ ਪਾਲਿਸੀ ਹੈ, ਸਾਰੇ ਸ਼ਹਿਰ ਨਿਵਾਸੀ ਖੁਸ਼ ਨੇ। ਇਸ ਕਾਰਨ ਜਿਹੜਾ ਇੱਥੇ ਅੱਜ ਇਕੱਠੇ ਹੋਏ ਆ, ਇਹ ਤੁਹਾਡਾ ਧੰਨਵਾਦ ਕਰਨ ਲਈ ਅਸੀਂ ਸਾਰੀਆਂ ਜਥੇਬੰਦੀਆਂ ਦੇ ਦੋ ਦੋ ਚਾਰ ਚਾਰ ਨੁਮਾਇੰਦੇ ਜਿਹੜੇ ਮੌਜੂਦ, ਸਾਰੀ ਕਰੀਮ ਬੈਠੀ ਹੈ ਸ਼ਹਿਰ ਦੀ, ਇਹ ਪੁਲਿਸ ਦੀ ਹੌਸਲਾ ਅਫਜ਼ਾਈ ਲਾ ਲਓ, ਪੁਲਿਸ ਦਾ ਤਹਿ ਦਿਲ ਤੋਂ, ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਧੰਨਵਾਦ ਕਰਨ ਲਈ ਇੱਥੇ ਇਕੱਠੇ ਹੋਏ ਆ, ਤਾਂ ਕਿ ਜੇ ਕੋਈ ਅਫਸਰ ਚੰਗਾ ਕੰਮ ਕਰਦਾ ਹੈ, ਇਮਾਨਦਾਰੀ ਨਾਲ ਕੰਮ ਕਰਦਾ ਹੈ, ਸਾਡਾ ਫਰਜ਼ ਬਣਦਾ ਵੀ ਅਸੀਂ ਉਹਨਾਂ ਦਾ ਧੰਨਵਾਦ ਵੀ ਕਰੀਏ, ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕਰੀਏ, ਕਿਉਂਕਿ ਜਦੋਂ ਕੋਈ ਮਾੜੀ ਘਟਨਾ ਵਾਪਰਦੀ ਹੈ, ਲੋਕਾਂ ਤੇ ਕਹਿਰ ਟੁੱਟਦਾ ਹੈ, ਉਦੋਂ ਅਸੀਂ ਇਕੱਠੇ ਹੁੰਦੇ ਹਾਂ, ਉਦੋਂ ਅਸੀਂ ਪੁਲਿਸ ਦੀ ਮੁਰਦਾਬਾਦ ਵੀ ਕਰਦੇ ਹਾਂ, ਪ੍ਰਸ਼ਾਸਨ ਦੀ ਮੁਰਦਾਬਾਦ ਵੀ ਕਰਦੇ ਹਾਂ। ਹਾਂ, ਜਦੋਂ ਚੰਗਾ ਕੰਮ ਕਰਦੀ ਹੈ, ਉਹੀ ਪੁਲਿਸ ਤਹਿ ਤੱਕ ਜਾਂਦੀ ਹੈ, ਲੋਕਾਂ ਨੂੰ ਇਨਸਾਫ ਮਿਲਦਾ ਹੈ, ਤਾਂ ਉਹਨਾਂ ਦਾ ਧੰਨਵਾਦ ਕਰਨਾ ਵੀ ਸਾਡੀ ਡਿਊਟੀ ਹੈ, ਸਾਡਾ ਫਰਜ਼ ਹੈ। ਇਸੇ ਲਈ ਤਪਾ ਸਾਰਾ ਸ਼ਹਿਰ ਅੱਜ ਜਿਹੜਾ ਇਕੱਠਾ ਹੋਇਆ ਹੈ, ਇਹ ਤੁਹਾਡੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨ ਲਈ, ਤੁਹਾਡਾ ਹੋਰ ਹੌਸਲਾ ਅਫਜ਼ਾਈ ਕਰਨ ਲਈ, ਕਿਉਂਕਿ ਅਸੀਂ ਵੀ ਤੁਹਾਡੇ ਚੋਂ ਹੀ ਹਾਂ, ਤੁਸੀਂ ਵੀ ਸਾਡੇ ਚੋਂ ਹੀ ਹੋ, ਪਰ ਤੁਹਾਡੀ ਡਿਊਟੀ ਆ, ਤੁਸੀਂ ਅਫਸਰ ਹੋ। ਸੋ ਤੁਸੀਂ ਮਤਲਬ ਮੈਨੂੰ ਇੰਨੀ ਖੁਸ਼ੀ ਹੋਈ ਹੈ ਜਿਹੜੀ ਵੀਰ ਨੇ ਕਹੀ ਹੈ ਵੀ ਮੈਂ 4 ਦਿਨਾਂ ਦੀ ਸੈਰ ਨਹੀਂ ਸੀ ਕੀਤੀ, ਮੋਬਾਈਲ ਘਰੇ ਰੱਖ ਕੇ ਜਾਂਦਾ, ਮੈਂ ਸੈਰ ਦੁਬਾਰੇ ਸ਼ੁਰੂ ਕਰਨੀ। ਸੋ ਸਰ, ਮੈਂ ਇੱਕ ਬੇਨਤੀ ਕਰਦਾ ਵੀ ਜਿਹੜੀ ਤੁਸੀਂ ਇਹ ਪਿਰਤ ਪਾਈ ਹੈ, ਸੋ ਬਰਾਏ ਮਿਹਰਬਾਨੀ ਇਹਨੂੰ ਕੰਟੀਨਿਊ ਰੱਖਿਓ ਵੀ ਤਪੇ ਦੇ ਵਿੱਚ ਮੁੜ ਕੇ ਕੋਈ ਮਾੜਾ ਅਨਸਰ ਸਿਰ ਨਾ ਚੱਕ ਸਕੇ। ਸਾਨੂੰ ਤੁਹਾਡੇ ਤੇ ਰੱਬ ਜਿੱਡਾ ਮਾਣ ਹੈ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ, ਕੋਈ ਸ਼ਬਦ ਵੱਧ ਘੱਟ ਕਿਹਾ ਗਿਆ ਹੋਵੇ, ਉਹਦੇ ਲਈ ਮਾਫੀ ਚਾਹੁੰਦਾ। ਜੈ ਹਿੰਦ।
ਵਿਸਥਾਰ ਨਾਲ ਤੁਹਾਨੂੰ ਬਾਂਸਲ ਜੀ ਨੇ ਸਾਰਾ ਦੱਸਿਆ ਕਿ ਕਿਸ ਤਰ੍ਹਾਂ ਪਹਿਲਾਂ ਡਰ ਪੈਦਾ ਹੋ ਗਿਆ ਸੀਗਾ ਤੇ ਜਿਨ੍ਹਾਂ ਨੇ ਸੈਰ ਛੱਡਤੀ ਸੀ ਉਹਨਾਂ ਨੇ ਦੁਬਾਰਾ ਫੇਰ ਸ਼ੁਰੂ ਕਰਤੀ। ਇਹ ਤੋਂ ਵੱਡਾ ਧੰਨਵਾਦ ਅਸੀਂ ਕੀ ਕਰ ਸਕਦੇ ਹਾਂ ਵੀ ਤੁਸੀਂ ਜਿਹੜਾ ਸਾਨੂੰ ਦੁਬਾਰਾ ਜਾਣਾ ਸਿਖਾਤਾ। ਟਿੰਕੂ ਮਿੱਤਲ ਜੀ ਵੀ ਆਪਣੇ ਇੱਕ ਮਿੰਟ ਲਈ ਵਿਚਾਰ ਰੱਖਣਾ ਚਾਹੁੰਦਾ, ਮੈਂ ਉਹਨਾਂ ਨੂੰ ਬੇਨਤੀ
ਸਤਨਾਮ ਜੀ, ਕੀ ਹਾਲ ਹੈ? ਧੰਨਵਾਦ। ਚੰਦਨੀ ਗੋਇਲ, ਧੰਨਵਾਦ ਜੀ ਤੁਹਾਡਾ।
ਸਭ ਤੋਂ ਪਹਿਲਾਂ ਧੰਨਵਾਦ ਜੀ। ਮੈਂ ਸ਼ਾਇਦ ਆਪਾਂ ਸਾਰਿਆਂ ਦੇ ਵਿੱਚੋਂ ਬਹੁਤ ਹੀ ਛੋਟੀ ਉਮਰ ਦਾ ਹੋਊਂਗਾ, ਮੈਂ ਕੋਈ ਸੁਝਾਅ ਦੇਣ ਦੇ ਕਾਬਲ ਤਾਂ ਨਹੀਂ ਸਮਝਦਾ, ਪਰ ਕੁਝ ਕੁ ਗੱਲਾਂ ਸੀ ਜੋ ਮੰਡੀ ਦੇ ਸਹਿਯੋਗ ਦੇ ਵਿੱਚ, ਮੰਡੀ ਦੇ ਭਲਾਈ ਦੇ ਲਈ ਐਸਪੀਡੀ ਸਾਹਿਬ ਅਤੇ ਸਾਰੀ ਹੀ ਪੁਲਿਸ ਪ੍ਰਸ਼ਾਸਨ ਦੇ ਅੱਗੇ ਮੈਂ ਰੱਖਣਾ ਚਾਹੁੰਦਾ। ਇਸ ਦੇ ਨਾਲ ਸਭ ਤੋਂ ਪਹਿਲਾਂ ਮੈਂ ਇੱਥੇ ਪਹੁੰਚੇ ਐਸਪੀਡੀ ਸ਼੍ਰੀ ਅਸ਼ੋਕ ਸ਼ਰਮਾ ਜੀ, ਉਹਨਾਂ ਦੇ ਨਾਲ ਵਿਸ਼ੇਸ਼ ਤੌਰ ਤੇ ਪਹੁੰਚੇ ਡੀਐਸਪੀ ਸਾਹਿਬ, ਐਸਐਚਓ ਸਾਹਿਬ, ਸਿਟੀ ਇੰਚਾਰਜ ਸਾਹਿਬ ਅਤੇ ਸਾਡੇ ਸਾਰੇ ਹੀ ਪ੍ਰੈਸ ਭਾਈਚਾਰੇ ਦੇ ਬਹੁਤ ਹੀ ਮੋਹਤਬਾਰ ਸੱਜਣ ਮੰਡੀ ਨਿਵਾਸੀਆਂ ਦਾ ਧੰਨਵਾਦ ਕਰਦਾ ਅਤੇ ਐਸਪੀਡੀ ਸਾਹਿਬ ਨੂੰ ਅਤੇ ਉਹਨਾਂ ਦੀ ਪੁਲਿਸ ਪਾਰਟੀ ਨੂੰ ਜੀ ਆਇਆਂ ਕਹਿੰਦਾ। ਇਸ ਦੇ ਨਾਲ ਮੈਂ ਇਹਨਾਂ ਦਾ ਸਾਡੇ ਵੱਡੇ ਵੀਰ ਪ੍ਰਧਾਨ ਜੀ ਤਰਲੋਚਨ ਬੰਸਲ ਜੀ ਬਹੁਤ ਹੀ ਵਧੀਆ ਸ਼ਬਦਾਂ ਦੇ ਵਿੱਚ, ਬਹੁਤ ਹੀ ਸੰਖੇਪ ਦੇ ਵਿੱਚ ਸਾਰੀ ਜਾਣਕਾਰੀ ਦੇ ਕੇ ਗਏ ਨੇ, ਜਿਸ ਦੇ ਨਾਲ ਉਹਨਾਂ ਨੇ ਦੱਸਿਆ ਵੀ ਕਿਵੇਂ ਨੱਥ ਪਾਈ ਹੈ, ਕਿਵੇਂ ਟਾਈਮ ਬਾਉਂਡ ਉਹਨਾਂ ਨੂੰ ਕਬਜ਼ੇ ਵਿੱਚ ਲਿਆ। ਇਹ ਬਹੁਤ ਹੀ ਵਧੀਆ ਗੱਲ ਹੈ। ਅਤੇ ਨਾਲ ਹੀ ਮੈਂ ਸ਼ਰਮਾ ਜੀ ਨੂੰ ਬੇਨਤੀ ਕਰੂੰਗਾ ਵੀ ਆਪਾਂ ਜੋ ਇਹ ਹਾਈਪ ਬਣੀ ਹੈ ਪੁਲਿਸ ਦੀ ਜਾਂ ਗੁੰਡਾਗਰਦੀ ਦੇ ਉੱਤੇ ਨੱਥ ਪਾਈ ਗਈ ਹੈ, ਇਹਨੂੰ ਆਪਾਂ ਲਗਾਤਾਰ ਰੱਖੀਏ। ਇਹ ਨਾ ਹੋਵੇ ਵੀ ਅੱਜ ਆਪਾਂ ਪੁਲਿਸ ਨੇ ਫੜ ਲਏ ਅਤੇ ਮਹੀਨੇ ਬਾਅਦ ਇਹ ਹਾਈਪ ਕਮਜ਼ੋਰ ਪੈ ਜੇ ਤੇ ਉਹ ਅਨਸਰ ਫਿਰ ਉਹ ਆਪਣੀ ਉਸੇ ਚਾਲ ਤੇ ਆ ਜਾਣ। ਇਸ ਤਰ੍ਹਾਂ ਮੈਂ ਬੇਨਤੀ ਕਰਦਾ ਵੀ ਆਪਣੇ ਮੰਡੀ ਦੇ ਇੱਕ ਤਾਂ ਪੋਸਟ ਆਫਿਸ, ਇੱਕ ਬਾਲਮੀਕੀ ਚੌਂਕ, ਇੱਕ ਅੰਦਰਲਾ ਅੱਡਾ, ਇੱਥੇ ਨਾਕਾਬੰਦੀ ਦੋ ਦੋ ਪੁਲਿਸ ਅਫਸਰਾਂ ਦੀ ਕਰਵਾਈ ਜਾਵੇ ਅਤੇ ਲਗਾਤਾਰ ਰਾਤ ਨੂੰ ਹੂਟਰ ਦੇ ਨਾਲ, ਜਿਹਦੇ ਨਾਲ ਇੱਕ ਡਰ ਦਾ ਮਾਹੌਲ ਗਲਤ ਅਨਸਰਾਂ ਵਾਸਤੇ ਬਣਿਆ ਰਹੇ। ਇਹ ਲਗਾਤਾਰ ਹੋਣਾ ਚਾਹੀਦਾ ਹੈ ਤਾਂ ਕਿ ਇਹ ਨਾ ਹੋਵੇ ਵੀ ਮਹੀਨੇ ਬਾਅਦ ਉਹ ਅਨਸਰ ਫੇਰ ਆਪਦੀ ਹਰਕਤਾਂ ਦੇ ਵਿੱਚ ਕਾਮਯਾਬ ਹੋਣ। ਅਤੇ ਨਾਲ ਹੀ ਮੈਂ ਦੱਸਣਾ ਚਾਹੁੰਦਾ ਵੀ ਆਪਣੇ 28 ਤੋਂ ਲੈ ਕੇ 4 ਤੱਕ ਇੱਥੇ ਗੀਤਾ ਭਵਨ ਦੇ ਵਿੱਚ ਕਥਾ ਹੋਣੀ ਹੈ। ਬੇਨਤੀ ਕਰੂੰਗਾ ਵੀ ਸ਼ਾਮ ਨੂੰ 6, 6:30 ਵਜੇ ਦੇ ਬਹੁਤ ਹੀ ਇੱਥੋਂ ਲੋਕ ਆਪਣੀਆਂ ਮਾਤਾਵਾਂ ਭੈਣਾਂ ਲੰਘਣਗੀਆਂ, ਇੱਥੇ 2 ਜਾਂ 4 ਪੁਲਿਸ ਅਫਸਰਾਂ ਦਾ ਲੇਡੀ ਤੇ ਜੈਂਟਸ ਦਾ ਪ੍ਰਬੰਧ ਕੀਤਾ ਜਾਵੇ ਤਾਂ ਕਿ ਉਹ ਸਾਰੇ ਸਹੀ ਸਾਂ ਸੁੱਖ ਸਾਂਦ ਦੇ ਨਾਲ ਕਥਾ ਸੁਣ ਕੇ ਘਰੇ ਆਪਣੇ ਵਾਪਸ ਜਾ ਸਕਣ। ਇੰਨਾ ਕਹਿੰਦਾ ਹੋਇਆ ਮੈਂ ਸਾਰੇ ਹੀ ਸਾਥੀਆਂ ਦਾ, ਸਾਰੇ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦਾ। ਜੈ ਸ਼੍ਰੀ ਰਾਮ।
ਸ਼ਰੀਫ ਜੀ, ਤੁਸੀਂ ਲੇਟ ਆਏ ਹੋ, ਅਸੀਂ ਧੰਨਵਾਦ ਪਹਿਲਾਂ ਕਰ ਚੁੱਕੇ ਹਾਂ ਸਾਰਾ ਪ੍ਰਸ਼ਾਸਨ ਦਾ। ਨਹੀਂ, ਇਹ ਪ੍ਰੋਗਰਾਮ ਹੀ ਅਚਨਚੇਤ ਬਣਿਆ, ਅਚਨਚੇਤ ਬਣਿਆ ਹੈ। ਕੋਈ ਪਹਿਲਾਂ ਕੋਈ ਪ੍ਰੋਗਰਾਮ ਨਹੀਂ ਸੀ। ਨਹੀਂ, ਜੇ ਪ੍ਰੋਗਰਾਮ ਪਹਿਲਾਂ ਹੁੰਦਾ, ਤੁਹਾਨੂੰ ਪਤਾ ਵੀ ਤਪੇ ਦੇ ਵਿੱਚ ਇੰਨਾ ਕੀ ਇਕੱਠ ਹੁੰਦਾ, ਘੱਟੋ ਘੱਟ 5-700 ਹਜ਼ਾਰ ਬੰਦਾ ਤਾਂ ਇੱਥੇ ਇਕੱਠ ਹੁੰਦਾ। ਧੰਨਵਾਦ ਜਦੋਂ ਮੰਗਣ ਵੇਲੇ 5-700 ਇਕੱਠ ਸੀ, ਧੰਨਵਾਦ ਵੇਲੇ ਤਾਂ 1000 ਚਾਹੀਦਾ ਸੀ ਘੱਟੋ ਘੱਟ। ਕੋਈ ਗੱਲ ਨਹੀਂ, ਦੁਬਾਰਾ ਫੇਰ ਕਰ ਲਾਂਗੇ ਪ੍ਰੋਗਰਾਮ। ਤੇ ਹੁਣ ਮੈਂ ਦੀਪਕ ਬਾਂਸਲ ਜੀ ਨੂੰ ਬੇਨਤੀ ਕਰਾਂਗਾ, ਕਿਸੇ ਨੇ ਬੋਲਣਾ, ਕਿਸੇ ਨੇ ਕੋਈ ਦੱਸੋ ਵਿਚਾਰ ਆਪਦੇ ਰੱਖਣੇ, ਖੁੱਲਾ ਸੱਦਾ ਸਾਰਿਆਂ ਨੂੰ। ਅਸ਼ੋਕ ਜੀ, ਹੁਣ ਮੈਂ ਦੀਪਕ ਬਾਂਸਲ ਜੀ ਨੂੰ ਵਪਾਰ ਮੰਡਲ ਵੱਲੋਂ ਇਹ ਬੋਲਣਗੇ, ਬੇਨਤੀ ਕਰਾਂਗਾ ਵੀ ਆਪਣੇ ਵਿਚਾਰ।
ਪਰਮ ਸਤਿਕਾਰਯੋਗ ਸਾਡੇ ਬਰਨਾਲਾ ਦੇ ਐਸਪੀਡੀ ਸ਼੍ਰੀ ਅਸ਼ੋਕ ਸ਼ਰਮਾ ਜੀ, ਸਾਡੀ ਸਬ ਡਿਵੀਜ਼ਨ ਦੇ ਡੀਐਸਪੀ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ, ਸਾਡੇ ਥਾਣਾ ਤਪਾ ਦੇ ਮੁਖੀ ਸ਼੍ਰੀ ਸ਼ਰੀਫ ਖਾਨ ਜੀ ਅਤੇ ਚੌਂਕੀ ਇੰਚਾਰਜ ਤਪਾ ਸਰਦਾਰ ਕਰਮਜੀਤ ਸਿੰਘ ਜੀ, ਤੁਹਾਡਾ ਵਪਾਰ ਮੰਡਲ ਵੱਲੋਂ ਇੱਥੇ ਪਹੁੰਚਣ ਤੇ ਬਹੁਤ ਹੀ ਨਿੱਘਾ ਸਵਾਗਤ ਹੈ। ਅਸੀਂ ਸਮੂਹ ਵਪਾਰ ਮੰਡਲ ਵੱਲੋਂ, ਜਿਨ੍ਹਾਂ ਵਿੱਚ ਵੱਖ-ਵੱਖ ਕਮੇਟੀਆਂ ਦੇ ਐਸੋਸੀਏਸ਼ਨਾਂ ਦੇ ਅਹੁਦੇਦਾਰ ਇੱਥੇ ਪਹੁੰਚੇ ਹੋਏ ਨੇ, ਜਿਨ੍ਹਾਂ ਵਿੱਚ ਆੜ੍ਹਤੀ ਐਸੋਸੀਏਸ਼ਨ, ਬਸਾਤੀ ਐਸੋਸੀਏਸ਼ਨ, ਕਰਿਆਨਾ association, goldsmith association, pesticide seed fertiliser association ਤੇ ਹੋਰ ਵੀ ਬਹੁਤ ਸਾਰੀਆਂ ਐਸੋਸੀਏਸ਼ਨਾਂ, ਜਿਨ੍ਹਾਂ ਦਾ ਮੈਂ ਨਾਮ ਨਹੀਂ ਲੈ ਸਕਦਾ, ਲੰਮਾ ਹੋ ਜਾਊਗਾ, ਕਿਉਂਕਿ ਬਹੁਤ ਹੀ ਘੱਟ ਸਮੇਂ ਤੇ ਇਹ ਪ੍ਰੋਗਰਾਮ ਬਣਿਆ ਤੇ ਅਸੀਂ ਦੋ ਦੋ ਚਾਰ ਚਾਰ ਬੰਦੇ ਹੀ ਕਹਿ ਪਾਏ ਵੀ ਭਾਈ ਆ ਜਾਓ ਪ੍ਰੋਗਰਾਮ। ਅਸੀਂ ਜਿਵੇਂ ਗਰਗ ਸਾਹਿਬ ਨੇ, ਤਰਲੋਚਨ ਜੀ ਨੇ ਦੱਸਿਆ, ਵਪਾਰੀ ਹੈ, ਹਮੇਸ਼ਾ ਹੀ ਸ਼ਾਂਤੀ ਚਾਹੁੰਦੇ ਆ। ਸਾਡਾ ਕੋਈ ਕਿਸੇ ਨੂੰ ਉਕਸਾਉਣਾ, ਜਿੰਦਾਬਾਦ ਮੁਰਦਾਬਾਦ ਕਰਨਾ, ਇਹ ਮਕਸਦ ਨਹੀਂ ਹੈ। ਅਸੀਂ ਰੇਹੜੀ ਵਾਲੇ ਤੋਂ ਲੈ ਕੇ ਇੰਡਸਟਰੀ ਵਾਲੇ ਤੱਕ ਸਾਰਿਆਂ ਨੂੰ ਵਪਾਰ ਮੰਡਲ 'ਚ ਹੀ ਗਿਣਦੇ ਹਾਂ, ਚਾਹੇ ਉਹ ਕੋਈ ਫੜੀ ਰੇਹੜੀ ਲਾਉਂਦਾ, ਚਾਹੇ ਕੋਈ ਇੰਡਸਟਰੀਲਿਸਟ ਹੈ। ਸਭ ਦਾ ਇੱਕੋ ਹੀ ਮਕਸਦ ਹੈ, ਉਹ ਸ਼ਾਂਤੀ ਨਾਲ ਕੰਮ ਕਰਕੇ, ਦੋ ਪੈਸੇ ਕਮਾ ਕੇ ਆਪਦੇ ਬੱਚੇ ਪਾਲੇ ਤੇ ਆਪਦੇ ਘਰੇ ਸੁੱਖ ਸ਼ਾਂਤੀ ਨਾਲ ਜਾਵੇ। ਕੋਈ ਵੀ ਵਪਾਰੀ ਇਹ ਨਹੀਂ ਹੈਗਾ ਵੀ ਉਹ ਕਿਸੇ ਤਰ੍ਹਾਂ ਦਾ ਦੰਗਾ ਫਸਾਦ ਜਾਂ ਹੋਰ ਕੋਈ ਮਾੜੀ ਘਟਨਾਵਾਂ 'ਚ ਲਿਪਤ ਹੋਣਾ ਚਾਹੁੰਦਾ। ਇਹਨਾਂ ਦਾ ਤਾਂ ਸਿਰਫ ਇੱਕੋ ਹੀ ਮਕਸਦ ਹੈ, ਹਰ ਤਰ੍ਹਾਂ ਨਾਲ ਪ੍ਰਸ਼ਾਸਨ ਦਾ ਸਹਿਯੋਗ ਕਰਨਾ। ਅਤੇ ਉਮੀਦ ਕੀ ਕਰਦਾ ਹੈ? ਉਮੀਦ ਪ੍ਰਸ਼ਾਸਨ ਤੋਂ ਇਹੀ ਕਰਦਾ ਹੈ ਵੀ ਸਾਡੇ ਮਾਲ ਜਾਨ ਦੀ ਰਾਖੀ ਕੀਤੀ ਜਾਵੇ। ਬੜੇ ਚਿਰ ਤੋਂ ਅਸੀਂ ਵੀ ਤਪਾ 'ਚ ਹੀ ਰਹਿ ਰਹੇ ਹਾਂ, ਅਫਸਰ ਸਾਹਿਬਾਨ ਵੀ ਆਉਂਦੇ ਨੇ।
ਹਮੇਸ਼ਾ ਮਿਲ ਜੁਲ ਕੇ ਸ਼ਹਿਰੀਆਂ ਨੇ ਪੁਲਿਸ ਅਫਸਰਾਂ ਨਾਲ, ਪ੍ਰਸ਼ਾਸਨ ਨਾਲ ਹਮੇਸ਼ਾ ਕੰਮ ਕੀਤਾ। ਹਾਂ ਚ ਹਾਂ ਹੀ ਰਲਾਈ ਹੈ, ਕੋਈ ਤਲਖੀ ਵਾਲੀ ਕਿਤੇ ਗੱਲ ਨਹੀਂ ਹੋਈ। ਹੁਣ ਵੀ ਮਾਨਯੋਗ ਐਸਪੀ ਸਾਹਿਬ ਉਦਣ ਆਏ ਸੀਗੇ ਧਰਨੇ ਤੇ, ਡੀਐਸਪੀ ਸਾਹਿਬ ਸੀ, ਐਸਐਚਓ ਸਾਹਿਬ ਸੀ, ਸਾਰੀ ਟੀਮ ਸੀ ਪ੍ਰਸ਼ਾਸਨ ਦੀ। ਵਪਾਰੀਆਂ ਨੂੰ ਇੱਕ ਵਾਅਦਾ ਕਰਕੇ ਗਏ ਸੀ ਵੀ ਕੱਲ ਨੂੰ 24 ਘੰਟਿਆਂ ਦੇ ਅੰਦਰ ਅੰਦਰ ਅਸੀਂ ਤੁਹਾਡੇ ਜਿਹੜੇ ਮੁਜਰਮ ਨੇ, ਵਪਾਰੀਆਂ ਤੇ ਹਮਲਾ ਕਰਨ ਵਾਲੇ, ਡਕੈਤੀਆਂ ਵਾਲੇ, ਉਹ ਪੇਸ਼ ਕਰ ਦਿਆਂਗੇ। ਅਸੀਂ ਧੰਨਵਾਦੀ ਹਾਂ ਸਮੂਹ ਪ੍ਰਸ਼ਾਸਨ ਦੇ, ਜਿਨ੍ਹਾਂ ਨੇ ਆਪਦਾ ਜਿਹੜਾ ਵਾਅਦਾ ਵਫਾ ਕੀਤਾ ਕਹਿ ਲਓ, ਅਤੇ ਸ਼ਹਿਰੀ ਲੋਕਾਂ ਦੇ ਮਨਾਂ ਚੋਂ ਇਹ ਡਰ ਕੱਢਣ ਵਿੱਚ ਵੀ ਸਫਲ ਹੋ ਗਏ ਵੀ ਜੇ ਕੋਈ ਗਲਤ ਕੰਮ ਕਰੂਗਾ ਤਾਂ ਉਹਨੂੰ ਉਹਦੇ ਅੰਜਾਮ ਤੱਕ ਪਹੁੰਚਾਇਆ ਜਾਊ। ਅਸੀਂ ਫੇਰ ਸਮੂਹ ਐਸੋਸੀਏਸ਼ਨਾਂ ਵੱਲੋਂ ਸਾਰੇ ਹੀ ਪੁਲਿਸ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਖਾਸ ਕਰਕੇ ਐਸਪੀ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਤਪਾ ਵਾਸੀਆਂ ਦੀ ਇੱਕ ਪੁਕਾਰ ਤੇ ਇਹ ਸਾਰੇ ਘਟਨਾਕ੍ਰਮ ਨੂੰ ਬਾਖੂਬੀ ਟਰੇਸ ਕਰਕੇ ਸ਼ਹਿਰੀਆਂ ਦੇ ਮਨ ਚੋਂ ਡਰ ਕੱਢਣ ਦਾ ਕੰਮ ਕੀਤਾ। ਧੰਨਵਾਦ।
ਇਸ ਤੋਂ ਪਹਿਲਾਂ ਕਿ ਐਸਪੀ ਸਾਹਿਬ ਸਾਡੇ ਵਿਚਕਾਰ ਆਪਣੇ ਵਿਚਾਰ ਰੱਖਣ, ਮੈਂ ਦੀਪ ਜੀ ਨੂੰ ਬੇਨਤੀ ਕਰਾਂਗਾ ਵੀ ਆਪਾਂ ਸਨਮਾਨ ਸਮਾਰੋਹ ਪਹਿਲਾਂ ਕਰ ਦਈਏ ਜਾਂ ਬਾਅਦ ਚ?
ਕਰ ਦੋ ਜੀ, ਸ਼ੁਰੂ ਪਹਿਲਾਂ।
ਮੈਂ ਕਹਿੰਦਾ ਦੋ ਸ਼ਬਦ ਬੋਲ ਲੈਣ ਦਿਓ ਫਿਰ, ਹਨਾ ਵੀ। ਬੇਨਤੀ ਕਰਦਾ ਹਾਂ ਸ਼੍ਰੀ ਅਸ਼ੋਕ ਸ਼ਰਮਾ ਜੀ, ਐਸਪੀਡੀ ਸਾਹਿਬ ਆਪਣੇ ਵਿਚਾਰ ਆਪਣੇ ਵਿੱਚ ਰੱਖਣਗੇ। ਪਲੀਜ਼ ਐਸਪੀਡੀ ਸਾਹਿਬ।
ਆਸ਼ੂ ਘਈ ਜੀ ਧੰਨਵਾਦ, ਸੁਖਦੇਵ ਜੀ ਧੰਨਵਾਦ ਬਹੁਤ ਬਹੁਤ।
ਸਭ ਤੋਂ ਪਹਿਲਾਂ ਤਾਂ ਮੈਂ ਪਰਮਾਤਮਾ ਦਾ, ਆਲਮੀਟੀ ਦਾ, ਗੁਰੂ ਜੀ ਦਾ ਦਿਲੋਂ ਧੰਨਵਾਦੀ ਹਾਂ। ਅਸੀਂ ਹਰ ਰੋਜ਼ ਬਹੁਤ ਸਾਰੇ ਕੇਸਿਸ ਨੂੰ ਸੋਲਵ ਕਰਨ ਵਾਸਤੇ ਸਾਡੀ ਪੰਜਾਬ ਪੁਲਿਸ ਆਪਣੇ ਆਪਣੇ ਕੰਮ 'ਚ ਲੱਗ ਜਾਂਦੀ ਹੈ ਔਰ ਲੱਗੀ ਰਹਿੰਦੀ ਹੈ ਉਦੋਂ ਤੱਕ ਜਦੋਂ ਤੱਕ ਉਹਨੂੰ ਅੰਜਾਮ ਤੱਕ ਨਾ ਪਹੁੰਚਾਇਆ ਜਾਵੇ। ਮੈਨੂੰ ਤੁਹਾਡੇ ਰੂਬਰੂ ਹੋਣਾ ਪਿਆ ਜਿਸ ਦਿਨ ਤੁਸੀਂ ਮੈਨੂੰ ਇੱਥੇ ਤੁਹਾਡੇ ਵਿੱਚ ਮੈਂ ਸ਼ਾਮਲ ਹੋਇਆ ਪਰਿਵਾਰ ਦੀ ਤਰ੍ਹਾਂ। ਅੱਜ ਵੀ ਮੈਂ ਆਪਣੇ ਪਰਿਵਾਰ 'ਚ ਆਇਆ। ਉਸ ਦਿਨ ਮੈਂ ਆਇਆ ਸੀਗਾ, ਥੋੜਾ ਮਨ ਤੇ ਬੋਝ ਸੀਗਾ। ਅੱਜ ਮੈਂ ਗਰਵ ਦੇ ਨਾਲ ਆਇਆ। ਇਹ ਮੇਰੀ ਖੁਸ਼ਕਿਸਮਤੀ ਹੈ।
ਔਰ ਇਸੇ ਕਰਕੇ ਮੈਂ ਪ੍ਰਮਾਤਮਾ ਧੰਨਵਾਦ ਕਰਦਾ, ਕਿਉਂਕਿ ਸਾਡੇ ਪੰਜਾਬ ਪੁਲਿਸ ਦੇ ਵਿੱਚ ਬਹੁਤ ਸਾਰੇ ਫੇਸਿਸ ਨੇ ਜਿਹੜੇ ਕਿ ਹਰ ਰੋਜ਼ ਚੈਲੰਜ ਦੀ ਤਰ੍ਹਾਂ ਸਾਨੂੰ ਮਿਲਦੇ ਨੇ ਤੇ ਉਹਨੂੰ ਸੋਲਵ ਕਰਨ ਵਾਸਤੇ ਵੀ ਸਾਡਾ ਪੁਰਜੋਰ ਸਾਰਿਆਂ ਦੀ ਟੀਮ ਵਰਕ ਹੁੰਦੀ ਹੈ, ਸਾਰਿਆਂ ਦੀ ਮਿਹਨਤ ਲੱਗਦੀ ਹੈ। ਕਦੇ ਦੇਰ ਨਾਲ ਨਜ਼ਰ ਆਉਂਦੀ ਹੈ, ਕਦੇ ਜਲਦੀ ਨਜ਼ਰ ਆ ਜਾਂਦੀ ਹੈ। ਸੋ ਇਸ ਕੜੀ ਦੇ ਵਿੱਚ ਮੈਂ ਸ਼ੁਰੂਆਤ ਹੀ ਪਰਮਾਤਮਾ ਤੋਂ ਕੀਤੀ, ਕਿਉਂਕਿ ਇਹ ਵਿਧੀ ਐਸੀ ਬਣੀ ਜੋ ਤਪਾ ਵਾਸੀ ਦਿਲੋਂ ਚਾਹੁੰਦੇ ਸੀਗੇ, ਉਹਦਾ ਰਿਜ਼ਲਟ, ਉਹਦਾ ਅੰਜਾਮ ਤੁਹਾਡੇ ਸਾਹਮਣੇ ਸੀਗਾ। ਔਰ ਜਿਹੜਾ ਤੁਸੀਂ ਸਾਡਾ ਅੱਜ ਸਨਮਾਨ ਕੀਤਾ ਹੈ, ਉਹਦਾ ਮੈਂ ਇਹ ਪੰਜਾਬ ਪੁਲਿਸ ਹਿਸਟਰੀ ਦੇ ਵਿੱਚ ਆਪਣੇ ਆਪ ਹੀ ਲਿਖੀ ਗਈ ਗੱਲ ਹੈ ਕਿ ਇਹ ਮੇਰਾ ਜਾਂ ਮੇਰੀ ਟੀਮ ਦਾ ਇਕੱਲੀ ਦਾ ਨਹੀਂ ਹੈ, ਇਹ ਪੂਰੀ ਪੰਜਾਬ ਪੁਲਿਸ ਨੇ ਸਨਮਾਨ ਕੀਤਾ। ਔਰ ਯਕੀਨ ਮੰਨੋ, ਜਦੋਂ ਕੋਈ ਵੀ ਸਨਮਾਨ ਹੁੰਦਾ, ਕਿਸੇ ਦਾ ਵੀ ਹੁੰਦਾ, ਅੱਜ ਸਾਡਾ ਵੀ ਗਰਵ ਨਾਲ ਮਨ ਉੱਚਾ ਹੁੰਦਾ, ਓਨਾ ਹੀ ਹੌਸਲਾ ਮਿਲਦਾ, ਓਨਾ ਹੀ ਕੰਮ ਕਰਨ ਦਾ ਅੰਦਰੋਂ ਜੋਸ਼ ਪੈਦਾ ਹੁੰਦਾ। ਉਹ ਤੁਹਾਡੇ ਸਾਰਿਆਂ ਨਾਲ ਹੈ। ਕਿਉਂ? ਕਿਉਂਕਿ ਮੈਂ ਪਹਿਲੇ ਦਿਨ ਤੋਂ ਕਿਹਾ, ਮੈਂ ਜਦੋਂ ਵੀ ਜਿੱਥੇ ਵੀ ਜਾਂਦਾ, ਮੈਂ ਆਪਣਾ ਪਰਿਵਾਰ ਸਮਝ ਕੇ ਕੰਮ ਕਰਦਾ, ਨੇਕ ਨੀਤੀ ਨਾਲ ਕੰਮ ਕਰੀਦਾ। ਤੁਹਾਡਾ ਪੇਸ਼ੈਂਸ ਬਣਾ ਕੇ ਰੱਖਣਾ, ਤੁਹਾਡਾ ਸਹਿਯੋਗ ਦੇਣਾ ਉਸ ਟੀਮ ਦੇ ਵਿੱਚ ਆਪਣੇ ਆਪ ਹੀ ਸ਼ਾਮਲ ਹੋ ਜਾਂਦਾ, ਕਿਉਂਕਿ ਬਹੁਤ ਸਾਰੇ ਕੰਮ ਪਾਈਪਲਾਈਨ 'ਚ ਪਏ ਹੁੰਦੇ ਆ। ਜਿਵੇਂ ਤੁਹਾਡਾ ਮੋਬਾਈਲ ਦਾ ਹੀ ਕੰਮ ਹੈ, ਤਾਂ ਕਿਸੇ ਦਾ ਕੋਈ ਲੜਾਈ ਝਗੜਾ ਹੋ ਗਿਆ, ਉਹਦਾ ਵੀ ਅਹਿਮ ਕੰਮ ਹੈ। ਕਿਸੇ ਦਾ ਕੋਈ ਐਕਸੀਡੈਂਟ ਹੋ ਗਿਆ, ਉਹਦਾ ਵੀ ਆਪਣੇ ਆਪ 'ਚ ਅਹਿਮ ਕੰਮ ਹੈ। ਕਿਸੇ ਨਾਲ ਠੱਗੀ ਵੱਜ ਗਈ, ਉਹਦਾ ਵੀ ਅਹਿਮ ਕੰਮ ਹੈ। ਸੋ ਬਹੁਤ ਸਾਰੇ ਕੰਮ ਇੱਕਦਮ, ਆਫੀਸਰ ਓਨੇ ਕੁ ਨੇ ਤੁਹਾਡੇ ਸਾਹਮਣੇ ਹੀ ਹੈ, ਕੰਮ ਕਰਨ ਵਾਲੇ ਵੀ ਬੰਦੇ ਸਟਰੈਂਥ ਥੋੜੀ ਘੱਟ ਹੈ, ਪਰ ਉੱਥੇ ਆਪਣਾ ਪੇਸ਼ੈਂਸ ਬਣਾ ਕੇ ਰੱਖਣਾ, ਸਾਨੂੰ ਸਹਿਯੋਗ ਦੇਣਾ, ਉਹ ਤੁਹਾਡੇ ਲਈ ਇੱਕ ਅਹਿਮ ਕੰਮ ਹੋ ਜਾਂਦਾ। ਬਾਕੀ ਹਮੇਸ਼ਾ ਅਸੀਂ ਆਪਣੇ ਕੰਮ ਵਾਸਤੇ ਲੱਗੇ ਰਵਾਂਗੇ ਤੁਹਾਡੇ। ਅਸੀਂ ਤਾਂ ਇਹੀ ਚਾਹਾਂਗੇ ਕਿ ਸਾਰੇ ਪਾਸੇ ਸ਼ਾਂਤੀ ਔਰ ਅਮਨ ਬਣਿਆ ਰਵੇ ਔਰ ਜਿਹੜੇ ਗੁੰਡਾ ਅਨਸਰ ਨੇ, ਉਹਨਾਂ ਵਾਸਤੇ ਅਸੀਂ ਹਮੇਸ਼ਾ ਹੀ ਇਹੀ ਇਸੇ ਤਰੀਕੇ ਨਾਲ ਮਿਲਾਂਗੇ। ਤੇ ਜਿਹੜੇ ਆਪਣੇ ਪਰਿਵਾਰ ਦੇ ਮੈਂਬਰ ਨੇ, ਜਿਹੜੇ ਆਪਣੇ ਨਿਵਾਜਣ ਵਾਲੇ ਸਾਡੇ ਘਰ ਵਿੱਚ, ਜਿਨ੍ਹਾਂ ਨੂੰ ਅਸੀਂ ਹਮੇਸ਼ਾ ਹੀ ਸਿਰ ਤੇ ਬਿਠਾ ਕੇ ਰੱਖਦੇ ਹਾਂ, ਉਹਨਾਂ ਦਾ ਸਤਿਕਾਰ ਹਮੇਸ਼ਾ ਹੀ ਹੁੰਦਾ ਰਹੂਗਾ। ਸੋ ਜ਼ਿਆਦਾ ਸਮਾਂ ਨਹੀਂ ਲੈਣਾ ਤੁਹਾਡਾ। ਇੱਥੇ ਮੈਨੂੰ ਲੈ ਕੇ ਆਉਣਾ, ਮੈਨੂੰ ਆਪਣੇ ਪਰਿਵਾਰ ਤੋਂ ਹਮੇਸ਼ਾ ਹੀ ਮੈਂ ਆਉਂਦਾ ਜਾਂਦਾ ਰਵਾਂ, ਤੁਹਾਡੇ 'ਚ ਰੂਬਰੂ ਹੁੰਦੇ ਰਹੀਏ ਚੰਗੇ ਤਰੀਕੇ ਨਾਲ। ਔਰ ਮੈਂ ਤੁਹਾਡੇ ਸਾਰੇ ਤੋਂ ਇਹੀ ਉਮੀਦ ਰੱਖਦਾ, ਕਿਸੇ ਦੀ ਕੋਈ ਵੀ ਦੁੱਖ ਤਕਲੀਫ ਹੋਵੇ ਤਾਂ ਥੋੜਾ ਸਮਾਂ, ਥੋੜਾ ਪੇਸ਼ੈਂਸ, ਥੋੜਾ ਜਿਹਾ ਤਰੀਕਾ ਰੱਖਿਆ ਕਰੀਏ ਤਾਂ ਕਿ ਸਾਨੂੰ ਕੰਮ ਕਰਨ ਦਾ ਵੀ ਖੁੱਲ੍ਹ ਕੇ ਮੌਕਾ ਮਿਲੇ। ਤੇ ਕੋਈ ਮਨ ਦੀ ਭਾਵਨਾ ਐਸੀ ਨਹੀਂ ਹੁੰਦੀ ਵੀ ਲੱਗੇ ਰਹਿੰਦੇ ਸਾਰੇ ਹੀ। ਕਈ ਵਾਰ ਰਿਜ਼ਲਟ ਲੇਟ ਆਉਂਦਾ, ਕਈ ਵਾਰੀ ਪਹਿਲਾਂ ਆਉਂਦਾ, ਬਸ ਇੰਨੀ ਕੁ ਹੈ। ਇਸ ਤੋਂ ਇਲਾਵਾ ਮੈਂ ਸਾਰੇ ਪ੍ਰਧਾਨ ਜੀ ਦਾ, ਸੰਦੀਪ ਜੀ ਦਾ, ਦੀਪਕ ਜੀ ਦਾ, ਗਰਗ ਸਾਹਿਬ ਦਾ, ਹੋਰ ਸਾਰੇ ਆਏ ਹੋਏ ਪਤਵੰਤ ਸੱਜਣਾ ਦਾ ਧੰਨਵਾਦੀ ਹਾਂ। ਸਾਰੇ ਪੰਜਾਬ ਪੁਲਿਸ ਵੱਲੋਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ। Thank you.
ਜੈ ਸ਼੍ਰੀ ਰਾਮ। ਇਹਨਾਂ ਨੇ ਕਹਿਣਾ ਭੁੱਲ ਗਏ ਸੀ, ਮੈਂ ਤਾਂ ਇਹਨਾਂ ਦੇ ਗੱਲ।
ਇਹ ਬਹੁਤ ਅੱਛੀ ਗੱਲ ਕੀਤੀ ਤੁਸੀਂ ਔਰ ਹਮੇਸ਼ਾ ਪ੍ਰਮਾਤਮਾ ਨੇ ਸਾਡੇ ਨਾਲ ਖੜੇ ਨੇ, ਹਮੇਸ਼ਾ ਸਹਾਏ ਹੋਏ ਨੇ।
ਬੈਠਿਆਂ ਦੀ ਫੋਟੋ ਕਰ ਲਈ। ਫੋਟੋ ਕਰ ਲਈ ਸੀ ਬੈਠਿਆਂ ਦੀ।
ਮਜ਼ਾ ਨਹੀਂ ਆਇਆ? ਇੱਕ ਵਾਰੀ ਬੋਲੋ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਧੰਨਵਾਦ।
ਹੁਣ ਦੀਪ ਜੀ ਨੂੰ ਮੈਂ ਬੇਨਤੀ ਕਰੂੰ ਵੀ ਉਹ ਲਿਸਟ ਦਿਓ ਜੀ ਕਿੰਨਾ ਕਿੰਨਾ ਦੇ ਸਨਮਾਨ ਦੇ ਵਿੱਚ ਆਪਾਂ ਪਹਿਲਾਂ ਉਹਨਾਂ ਨੂੰ ਬੁਲਾਉਣਾ ਹੈ ਪਲੀਜ਼।
ਸਨਮਾਨ ਸਮਾਗਮ ਸਾਡੇ ਪੁਲਿਸ ਦੇ।
ਆਪਾਂ ਨੇ ਡਿਸਪਲਿਨ ਦੇ ਵਿੱਚ ਕੱਲੇ ਕੱਲੇ ਉਸੇ ਢੰਗ ਨਾਲ ਆਉਣਾ ਹੈ।
ਸਾਡੇ ਕੁਮਾਰ ਜੀ।
ਪਹਿਲਾਂ ਮੈਂ ਆੜ੍ਹਤੀ ਐਸੋਸੀਏਸ਼ਨ ਨੂੰ ਬੇਨਤੀ ਕਰਾਂਗਾ ਵੀ ਉਹਨਾਂ ਦੇ ਨੁਮਾਇੰਦੇ ਆ ਕੇ ਪਲੀਜ਼ ਸਨਮਾਨ ਕਰਨ। ਆੜ੍ਹਤੀ ਐਸੋਸੀਏਸ਼ਨ, ਸਾਡੇ ਮਨੋਜ ਜੀ, ਸੰਦੀਪ ਜੀ।
ਆ ਜਾਓ ਲਾਲਾ ਜੀ, ਆ ਜਾਓ ਪ੍ਰਵੀਨ ਜੀ। ਹੋਰ ਕਰ ਲਓ।
ਹੁਣ ਮੈਂ ਵਪਾਰ ਮੰਡਲ ਦੇ ਨੁਮਾਇੰਦਿਆਂ ਨੂੰ ਬੇਨਤੀ ਕਰਾਂਗਾ ਵੀ ਉਹ ਕਿ ਪਲੀਜ਼ ਦੀਪ ਜੀ ਪਲੀਜ਼ ਜਾਣਾ ਨਹੀਂ ਕਿਸੇ ਨੇ। ਦੇਖੋ, ਪਹਿਲਾਂ ਹੀ ਆਪਣੀ ਗੈਦਰਿੰਗ ਘੱਟ ਹੈ ਅੱਜ।
ਆ ਜਾ ਪ੍ਰਵੀਨ।
ਅੱਜ ਜੇ ਪ੍ਰੋਗਰਾਮ ਬਣਿਆ, ਮੰਗ ਮੰਗਣ ਵੇਲੇ ਤਾਂ ਆਪਾਂ ਘੱਟੋ ਘੱਟ 500-700 ਸੀਗਾ, ਅੱਜ ਤਾਂ 1000 ਹੋਣਾ ਚਾਹੀਦਾ ਸੀਗਾ। ਚਲੋ ਕੋਈ ਗੱਲ ਨਹੀਂ, ਫੇਰ ਸਮਾਂ ਆਉਂਦਾ ਰਹੇ ਖੁਸ਼ੀਆਂ ਦਾ।
ਇੱਧਰ ਆ ਜਾਓ ਇੱਕ ਜਣਾ ਕੋਈ।
ਫੋਟੋ ਕਰੇਗਾ? ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਲੈ।
ਅਗਰਵਾਲ ਸਭਾ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਇੱਥੇ ਬੈਠੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ, ਇਸ ਤੋਂ ਬਾਅਦ ਅਗਰਵਾਲ ਸਭਾ ਨੇ ਸਾਰੇ ਟੀਮ ਦਾ ਸਨਮਾਨ ਕਰਨਾ ਹੈ। ਅਗਰਵਾਲ ਸਭਾ ਵੱਲੋਂ ਸਾਰੀ ਟੀਮ ਦਾ ਸਨਮਾਨ ਕੀਤਾ ਜਾਊਗਾ। ਵਪਾਰ ਮੰਡਲ ਦੇ ਦੀਪ ਜੀ ਨੇ ਤੇ ਸਾਰੇ ਅਹੁਦੇਦਾਰ ਸਨਮਾਨ ਕਰ ਰਹੇ ਨੇ।